ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸ਼੍ਰੀ ਅਨੰਦਪੁਰ ਸਾਹਿਬ ਦਾ ਧੋਖਾ, ਸਰਸਾ ਦਾ ਕਹਿਰ, ਗੰਗੂ ਦਾ ਲਾਲਚ ਤੇ ਸ਼੍ਰੀ ਚਮਕੌਰ ਸਾਹਿਬ ਦੇ ਘਮਾਸਾਨ ਯੁੱਧ ਤੋਂ ਬਾਅਦ ਮੁਗਲਾਂ ਦੇ ਸਖਤ ਪਹਿਰੇ ਨੂੰ ਤੋੜਦੇ ਹੋਏ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਾਛੀਵਾੜੇ ਸਲੋਨੀ ਪਿੰਡ ਤੋਂ ਹੁੰਦੇ ਹੋਏ ਜੱਟਪੁਰੇ ਵਿੱਚੋਂ ਲੰਘ ਰਹੇ ਸਨ। ਰਸਤੇ ਵਿੱਚ ਉਹਨਾਂ ਨੂੰ ਰਾਏ ਕੋਟ ਵਾਲਾ ਚੌਧਰੀ ਰਾਏ ਕਲਾ ਮਿਲਦਾ ਹੈ। ਉਹ ਕਹਿੰਦਾ ਹੈ, ਸੱਚੇ ਪਾਤਸ਼ਾਹ ਜੀਓ, ਮੈਂ ਤਾਂ ਤੁਹਾਡੇ ਪਾਲਕੀ ਸਾਹਿਬ ਦੇ ਵਿੱਚ ਦਰਸ਼ਨ ਕਰਕੇ ਨਿਹਾਲ ਹੋ ਗਿਆ। ਤੇ ਆਖਦਾ ਹੈ, ਗੁਰੂ ਸਾਹਿਬ ਜੀ, ਜੇਕਰ ਕੋਈ ਸੇਵਾ ਹੈ ਤੇ ਇਸ ਗਰੀਬ ਨੂੰ ਹੁਕਮ ਕਰੋ। ਗੁਰੂ ਸਾਹਿਬ ਜੀ ਨੇ ਆਖਿਆ, ਕਿਸੇ ਭਰੋਸੇ ਵਾਲੇ ਸਮਝਦਾਰ ਗੁਰਸਿੱਖ ਪਿਆਰੇ ਨੂੰ ਸਰਹੰਦ ਭੇਜੋ, ਅਸੀਂ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੇ ਹਾਲ ਬਾਰੇ ਜਾਣਨਾ ਚਾਹੁੰਦੇ ਹਾਂ। ਸਰਹੰਦ ਵੱਲੋਂ ਆ ਰਹੀਆਂ ਹਵਾਵਾਂ ਦੇ ਵਿੱਚ ਬੇਚੈਨੀ ਹੈ। ਅੱਗੋਂ ਰਾਏ ਕਲਾ ਜੀ ਕਹਿੰਦੇ ਹਨ, ਸੱਚੇ ਪਾਤਸ਼ਾਹ ਜੀਓ, ਮੇਰੇ ਨੌਕਰ ਨੂਰਾ ਮਾਹੀ ਦੀ ਭੈਣ ਦਾ ਨਿਕਾਹ ਸਰਹੰਦ ਵਿੱਚ ਹੋਇਆ, ਆਪਾਂ ਇਸ ਨੂੰ ਹੁਣੇ ਭੇਜ ਦਿੰਨੇ ਹਾਂ, ਨਾਲੇ ਕਿਸੇ ਨੂੰ ਸ਼ੱਕ ਵੀ ਨਹੀਂ ਹੋਏਗਾ। ਰਾਏ ਕਲਾ ਜੀ ਨੇ ਆਪਣੇ ਨੌਕਰ ਨੂਰਾ ਮਾਹੀ ਨੂੰ ਉਸ ਦੀ ਭੈਣ ਰਜ਼ੀਆ ਕੋਲ ਸਰਹੰਦ ਭੇਜਿਆ। ਭੈਣ ਰਜ਼ੀਆ ਉਹ ਸਨ ਜਿਨ੍ਹਾਂ ਨੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਵਿੱਚ ਚਿਣਦੇ ਤੇ ਜੱਲਾਦਾਂ ਵੱਲੋਂ ਸ਼ਹੀਦ ਕਰਦੇ ਆਪਣੀ ਅੱਖੀਂ ਵੇਖਿਆ ਸੀ। ਸੰਗਤ ਜੀ, ਇਸ ਘਟਨਾ ਨੂੰ ਵੇਖ ਕੇ ਭੈਣ ਰਜ਼ੀਆ ਬਹੁਤ ਸਦਮੇ ਵਿੱਚ ਸਨ। ਤਾਂ ਉਹਨਾਂ ਦੇ ਪਤੀ ਨੂਰਾ ਮਾਹੀ ਨੂੰ ਦੱਸਦੇ ਹਨ ਕਿ ਜਦੋਂ ਸ਼੍ਰੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣਿਆ ਗਿਆ ਸੀ ਤੇ ਰਜ਼ੀਆ ਉੱਥੇ ਹੀ ਖੜੀ ਸੀ ਤੇ ਅੱਜ ਤੱਕ ਰਜ਼ੀਆ ਉਸ ਸਦਮੇ ਦੇ ਵਿੱਚੋਂ ਬਾਹਰ ਨਹੀਂ ਆ ਪਾਈ। ਤਾਂ ਸੰਗਤ ਜੀ, ਨੂਰਾ ਗੁਰੂ ਸਾਹਿਬ ਜੀ ਨੂੰ ਆ ਕੇ ਸਾਰੀ ਘਟਨਾ ਬਾਰੇ ਦੱਸਦਾ ਹੈ ਕਿ ਕਿਸ ਤਰ੍ਹਾਂ ਛੋਟੇ ਸਾਹਿਬਜ਼ਾਦਿਆਂ ਨੂੰ ਨੀਹਾਂ ਦੇ ਵਿੱਚ ਚਿਣ ਦਿੱਤਾ ਤੇ ਜੱਲਾਦਾਂ ਵੱਲੋਂ ਸ਼ਹੀਦ ਕੀਤਾ ਗਿਆ। ਦੀਵਾਨ ਟੋਡਰਮਲ ਜੀ ਵੱਲੋਂ ਮਾਤਾ ਜੀ ਤੇ ਛੋਟੇ ਬੱਚਿਆਂ ਦਾ ਸੰਸਕਾਰ ਕੀਤਾ ਗਿਆ। ਤਾਂ ਗੁਰੂ ਸਾਹਿਬ ਜੀ ਨੇ ਧਰਤੀ ਤੋਂ ਇੱਕ ਬੂਟਾ ਪੱਟ ਕੇ ਕਿਹਾ, ਮੁਗਲੀਆ ਸਲਤਨਤ ਦੀ ਜੜ ਪੱਟੀ ਗਈ ਹੈ, ਹੁਣ ਇਹਨਾਂ ਦੇ ਦਿਨ ਉਂਗਲਾਂ ਤੇ ਗਿਣੇ ਜਾ ਸਕਦੇ ਹਨ। ਸੰਗਤ ਜੀ, ਅੱਗੇ ਦੇ ਇਤਿਹਾਸ ਬਾਰੇ ਅਸੀਂ ਅਗਲੀ ਵੀਡੀਓ ਦੇ ਵਿੱਚ ਜਾਣਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।